ਹਾਂ।
ਇਹ ਕੀ ਹੁੰਦਾ ਪਿਆ? makeup?
ਹਾਂ।
ਓਏ ਇਸ਼ਕਲਾ।
ਬਸ ਬਸ, ਥੋੜਾ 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 ਥੋੜਾ।
ਖਾਇਓ।
ਹਮ ਇੱਕ ਮਿੰਟ। ਵਧੀਆ।
ਪਹਿਲਾਂ ਕਰਾ ਤਾਂ ਲੈ, ਫਿਰ ਦੇਖ ਵੀ ਲਵੀਂ।
ਵਧੀਆ।
ਵੇਟ, ਬੜੇ ਕਾਲੇ ਆ। ਹੋ ਗਿਆ, ਹੋ ਗਿਆ। ਇਧਰ ਆਓ, ਲੱਗ ਗਿਆ। ਹਮ ਪਨੀਰ ਦਾ ਫਸਟ ਫੰਕਸ਼ਨ। ਹਮ
ਇਹ ਵਾਲੀ ਸ਼ੀਸ਼ੇ, ਇਹ ਵਾਲੀ ਸ਼ੀਸ਼ੇ ਤੇ।
ਕੀ ਹੋਇਆ?
ਅਪਾਰਟਮੈਂਟ ਨਾਲ ਨਿੱਕਰ ਨਹੀਂ ਇਹਦੀ ਸਹੀ ਲੱਗਦਾ ਨਹੀਂ ਨਾਲ।
ਖਾਇਓ, ਖਾਇਓ।
ਪਹਿਲਾਂ ਕਰਾ ਤਾਂ ਲੈ, ਫਿਰ ਦੇਖ ਵੀ ਲਵੀਂ।
ਪੀਤੀ ਖੜਾ ਹੋ।
ਹੂੰ।
कैसे लग रहे हो क्यूटी पाई? अरे ओ क्यूटी पाई।
ਇਹ ਕਾਹਦੇ ਤਿਆਰ ਹੋਣ ਡਿਆ ਆ? ਹੂੰ, ਇਹ makeup makeup ਕਿਉਂ ਕੀਤਾ ਆ?
आप क्यों रेडी हो रहे हो? ਹੋਰ ਤਾਂ welcome.
ਹੂੰ,
Function ਹੈ।
ਫੰਕਸ਼ਨ ਆ? ਕਿਹੜਾ ਫੰਕਸ਼ਨ ਆ? ਫੰਕਸ਼ਨ ਤੇ ਕੀ ਕਰਨਾ ਤੂੰ?
ਡਾਂਸ।
ਡਾਂਸ ਆ? ਲਿਪਸਟਿਕ ਬੜੀ ਸੋਹਣੀ, ਬੜੀ ਗੂੜ੍ਹੀ ਲਾਈ ਹੋਆ। ਹੂੰ, ਆਏ ਹਾਏ, ਆਏ ਹਾਏ। ਸਕੂਲ ਡਾਂਸ ਆ? ਸਕੂਲੇ ਡਾਂਸ ਆ? ਚੱਲ ਰੈਡੀ ਹੋ ਫਿਰ।
ਪੁਨੀਤ, ਆ ਪਾ ਲੈਂਦੇ ਇਹਦੇ ਆ, ਫੇਰ ਵੀ ਅੱਛੀ ਲੱਗੂਗੀ। ਇਧਰ ਆਓ। ਕੀ ਖਿਆਲ ਆ? ਬੋਲਦੇ ਨਹੀਂ।
ਕਿਹਦੇ ਗਾ ਕਿਹੜੇ Song ਤੇ ਡਾਂਸ ਹੀ ਆ ਤੇਰੀ?
ਚਮਕਾ ਚਮਕਾ ਚਮ ਚਮ ਜੀਤੋ ਹੈ ਨਾ ਜਾ ਸੀਤੀ ਚਾਤੀ ਨੇ ਬੋਲੀ ਬੋ।
ਹੂੰ, ਚੱਲ ਹੁਣ ਫਿਰ ਰੈਡੀ ਹੋ ਜਾ, ਫਿਰ ਚੱਲੀਏ ਸਕੂਲ। ਫਿਰ ਸਕੂਲ ਜਾ ਕੇ ਡਾਂਸ ਹੀ ਕਰ ਲਈ, ਉੱਥੇ ਬਣਾਵਾਂਗੇ ਵੀਡੀਓ।
ਦੇਖ
Puneet Parneet, ਚੱਲ ਬਸ ਕਰ, ਸਕੂਲ ਜਾ, ਰੈਡੀ ਹੋ ਜਾ, ਸਕੂਲ ਜਾ ਕੇ ਕਰਾਂਗੇ ਡਾਂਸਿੰਗ। ਹੂੰ ਹੂੰ
ਚੱਲ, ਸੈਂਡਲ ਲੈ ਕੇ ਆ, ਬਲੈਕ ਹੀ ਲੈ ਆ ਫਿਰ।
ਸੀਤੀ ਚਾਤੀ
ਸੈਂਡਲ ਬਲੈਕ।
ਕਿਹੜੇ?
ਚੱਲ ਹੁਣ ਬੋਲ ਦੇ ਕਿ ਗਾਇਸ, ਮੇਰੀ ਵੀਡੀਓ को ਲਾਈਕ ਕਰਨਾ ਤੇ ਔਰ ਮੇਰੇ ਫੰਕਸ਼ਨ ਕੀ ਡਾਂਸ ਵਾਲੀ ਵੀਡੀਓ को जरूर देखना। ਨੇਲ ਪਾਲਿਸ਼ ਲੱਗ ਰਹੀ ਹੈ, ਹੈਂ ਪਰਨੀਤ ਦੇ।
ਆਰਾਮ ਨਾਲ ਕਰ।
ਇਹ ਤੋਂ ਬਗੈਰ ਡਾਂਸ ਨਹੀਂ ਹੋਊਗਾ। ਪਰਨੀਤ, ਨੇਲ ਪਾਲਿਸ਼ ਲਗਾਈ ਤੋਂ ਬਗੈਰ ਡਾਂਸ ਨਹੀਂ ਹੋਊਗਾ। ਕਿਉਂ? ਕਿਸੇ ਨੇ ਹੂੰ
ਦਾਦਾ ਕਿ ਮੈਂ ਦਾਦਾ ਕਿ ਮੈਂ ਦਿਲ ਕਰਦਾ।
ਅੱਛਾ,
ਸਟਾਕਿੰਗ ਪਾਤੀ।
ਤੇ ਉਹ ਤਾਂ ਸਕੂਲ ਚੋਂ ਬਾਹਰ ਕੱਢ ਦੇਣਾ ਜੇ ਨਾ ਲਾਈ ਤਾਂ। ਦਿਖਾ ਲਓ ਹੁਣ ਕਿਦਾਂ ਦੀ ਲੱਗੀ ਆ। ਵਾਓ, ਸੋਹਣੀ ਆ।
ਤੇ ਪਰਨੀਤ ਦੀ ਫੰਕਸ਼ਨ ਵਾਲੀ ਵੀਡੀਓ ਦੇਖਣ ਲਈ ਇੱਥੇ ਕਲਿੱਕ ਕਰੋ, click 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 click. Subscribe ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ। ਬਾਏ।